ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਕੀ ਹਾਲ ਚਾਲ ਹੈ ਜੀ? ਸਾਰੇ ਵਧੀਆ ਠੀਕ ਠਾਕ ਹੋਵੋਗੇ? ਆਪਾਂ ਵੀ ਵਧੀਆ ਜੀ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਗਏ ਸੀ ਮਾਰਕੀਟ, ਸਮਾਨ ਲੈ ਕੇ ਆਏ ਆ ਦੁਕਾਨ ਦਾ ਤੇ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਤੇ ਹਾਲੇ ਤਾਂ ਆਪਾਂ ਖੋਲ੍ਹੇ ਨਹੀਂ ਹੈਗੇ ਕੱਪੜੇ, ਦਿਖਾਉਣੀ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ। ਇਸ ਤਰ੍ਹਾਂ ਜੀ ਲੈ ਕੇ ਆਂਦੇ। ਕਰਿਓ ਮਾੜਾ ਜਿਹਾ ਲਿਫਾਫਾ ਟੇਢਾ, ਬਸ ਟੇਢਾ ਹੀ ਕਰ ਦਿਓ, ਫਿਰ ਕੱਢ ਲਾਂਗੇ ਬਾਅਦ 'ਚ। ਦਿਖਾਉਂਦੇ ਆ ਤੁਹਾਨੂੰ ਫਿਰ ਕੱਲੇ ਕੱਲੇ ਕੱਢ ਕੇ, ਤਾਂ ਟਾਈਮ ਲੱਗੂਗਾ, ਕਾਫੀ ਲੰਮੀ ਚੌੜੀ ਵੀਡੀਓ ਹੋ ਜੂਗੀ। ਤੇ ਇੱਕ ਤੁਹਾਡੇ ਨਾਲ ਵਧੀਆ ਗੱਲ ਸ਼ੇਅਰ ਕਰਦੀ ਹਾਂ ਤੇ ਤੁਸੀਂ ਵੀ ਜੀ ਹੱਸੀ ਜਾਓਗੇ ਹੋ ਸਕਦਾ। ਅੱਜ ਸਵੇਰੇ ਸਵੇਰੇ ਸਹਿਜ ਨੇ ਕਿਸੇ ਗੱਲ ਪਿੱਛੇ ਬਹੁਤ ਵੱਡੀ ਉਹ ਡਿਮਾਂਡ ਰੱਖਤੀ। ਤੇ ਤੁਹਾਨੂੰ ਪਤਾ ਹੀ ਹੈ ਜੀ ਬੱਚਿਆਂ ਦਾ ਤਾਂ ਹੈ ਨਾ, ਬੱਚੇ ਕੋਈ ਵੀ ਗੱਲ ਕਹਿ ਦੇਣ ਤਾਂ ਫਿਰ ਬੱਚਿਆਂ ਨੂੰ ਤਾਂ ਆਪਾਂ ਨੂੰ ਮੰਨਣੀ ਪੈ ਜਾਂਦੀ ਹੈ, ਹੈ ਨਾ। ਸਵੇਰੇ ਗਏ ਸੀਗੇ ਸਹਿਜ ਤੇ ਸਹਿਜ ਦਾ ਡੈਡੀ ਗੁਰੂ ਘਰੇ, ਤੁਹਾਨੂੰ ਪਤਾ ਹੀ ਹੈ ਨਾ, ਡੇਲੀ ਜਾਂਦੇ ਹੀ ਹੁੰਦੇ ਹੈਗੇ। ਉੱਥੇ ਪ੍ਰਸ਼ਾਦ ਮਿਲਿਆ ਸਹਿਜ ਨੂੰ ਲੱਡੂ, ਤੇ ਲੱਡੂ ਉਹਨਾਂ ਦੇ ਡੈਡੀ ਨੇ ਖਾ ਲਿਆ। ਵੀ ਚਲੋ ਕਾਹਲੀ 'ਚ ਸਹਿਜ ਨੇ ਆ ਕੇ ਕੌਲੀ 'ਚ ਰੱਖ ਲਿਆ ਪ੍ਰਸ਼ਾਦ, ਤੇ ਕੌਲੀ 'ਚ ਪ੍ਰਸ਼ਾਦ ਰੱਖ ਲਿਆ ਤੇ ਉਹਨਾਂ ਦੇ ਡੈਡੀ ਨੇ ਤਾਂ ਖਾ ਲਿਆ ਚੱਕ ਕੇ। ਤੇ ਬਾਅਦ ਵਿੱਚ ਕਹਿੰਦੀ ਨਾ, ਮੰਮਾ ਮੇਰਾ ਲੱਡੂ ਡੈਡੀ ਨੇ ਖਾ ਲਿਆ, ਜੇ ਕਿ ਮੈਨੂੰ ਸਕੂਲੋਂ ਆਉਣ ਵੇਲੇ ਨੂੰ ਲੱਡੂਆਂ ਦਾ ਡੱਬਾ ਨਾ ਲਿਆ ਕੇ ਦਿੱਤਾ ਤੇ ਮੇਰੇ ਤਾਂ ਘਰੇ ਆ ਕੇ ਮੈਂ ਸਾਰਿਆਂ ਨੂੰ ਕੁੱਟਣ ਲੱਗ ਜਾਣਾ। ਮੈਂ ਕਿਹਾ ਵੀ ਨਹੀਂ ਪੁੱਤ, ਐਂ ਨਹੀਂ ਕਰਦੇ ਹੁੰਦੇ, ਕੋਈ ਗੱਲ ਨਹੀਂ। ਤੇ ਨਹੀਂ ਹੈ ਕਿ ਮੰਮਾ ਐਂ ਨਹੀਂ ਹੈ ਕਿ ਮੈਨੂੰ ਤਾਂ ਕਿ ਵੀ ਲੱਡੂ ਚਾਹੀਦੇ ਆ। ਮੈਂ ਕਿਹਾ ਚੱਲ ਭਾਈ ਕੋਈ ਗੱਲ ਨਹੀਂ, ਲਿਆ ਦਿਆਂਗੇ। ਤੇ ਉਹਨਾਂ ਦੇ ਡੈਡੀ ਗਏ ਸੀਗੇ।
ਆ ਨਵੇਂ ਸਿਸਟਮ ਚ ਆਉਣ ਲੱਗ ਗਏ ਕੁੜਤੇ।
ਹਾਂ, ਉਹਨਾਂ ਨੇ ਇਸੇ ਤਰ੍ਹਾਂ ਲਿਫਾਫੇ 'ਚ ਬੰਦ ਕਰਕੇ ਦਿੱਤੇ। ਤੇ ਉਹਨੂੰ ਡੈਡੀ ਗਏ ਸੀ ਬਠਿੰਡੇ ਹੁਣ, ਤੇ ਫਿਰ ਉਹਦੇ ਮੈਡਮ ਵਾਸਤੇ ਡੱਬਾ ਲਿਆ ਤਾ ਲੱਡੂਆਂ ਦਾ, ਹੁਣ ਆ ਕੇ ਖਾ ਲੂਗੀ। ਪਤਾ ਨਹੀਂ ਜੀ ਕਿਉਂ ਸਾਡਾ ਸਹਿਜ ਸਾਨੂੰ ਕਿਤੇ ਕਿਤੇ ਬਹੁਤ ਖਰਾਬ ਕਰਦਾ, ਸਾਨੂੰ ਉਹਦੀ ਗੱਲ ਹਰ ਇੱਕ ਮੰਨਣੀ ਪੈਂਦੀ ਹੈ। ਨਿੱਕੀ ਜਿਹੀ ਗੱਲ ਪਿੱਛੇ ਸਵੇਰੇ ਪੂਰਾ ਮੂੰਹ ਬਣਾ ਕੇ ਸਕੂਲ ਗਈ ਅੱਜ। ਚਲੋ ਹੁਣ ਆ ਕੇ ਫਿਰ ਖੁਸ਼ ਹੋ ਜੂਗੀ। ਚਲੋ ਕਾਫੀ ਮਾਤਰਾ ਵਿੱਚ ਆਪਾਂ ਕੱਪੜੇ ਲਿਆਂਦੇ ਆ ਜੀ, ਤੇ ਤੁਹਾਨੂੰ ਦਿਖਾਵਾਂਗੇ। ਹੌਲੀ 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 ਸੈਟਿੰਗ ਕਰਦੇ ਆ। ਮਹਿੰਗੇ ਵੀ ਲਿਆਂਦੇ ਆ ਤੇ ਸਸਤੇ ਵੀ ਲਿਆਂਦੇ ਆ, ਤੇ ਕੁੜਤੇ ਪਜਾਮੇ ਵੀ ਲਿਆਂਦੇ ਆ।
ਇਸ ਤਰ੍ਹਾਂ ਜੀ ਵਧੀਆ ਵਾਲੇ ਕੁੜਤੇ ਪਜਾਮੇ ਲਿਆਂਦੇ ਆ ਜੀ। ਤੇ ਚਲੋ ਫਿਰ ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਇਹ ਹੈਗਾ ਜੀ ਸਾਫ਼ ਵਾਈਟ ਚਨੂਨ ਦੇ ਦੁਪੱਟੇ ਆ ਜੀ, ਇਹ ਵਧੀਆ ਕਮਲ ਚਨੂਨ ਦੇ। ਜੇ ਕਿਸੇ ਨੇ ਮੰਗਵਾਉਣੇ ਹੋਣ ਸਾਫ਼ ਤੇ ਤੁਸੀਂ ਮੰਗਵਾ ਸਕਦੇ ਹੋ। ਤੇ ਜੇ ਕਿਸੇ ਸੂਟ ਨਾਲ ਤੁਸੀਂ ਡਾਈ ਕਰਕੇ ਕਹੋਗੇ ਹੈ ਨਾ, ਸੂਟ ਵੀ ਆਪਾਂ ਦਿਖਾਵਾਂਗੇ, ਤੁਹਾਨੂੰ ਡਾਈ ਕਰਕੇ ਵੀ ਭੇਜ ਸਕਦੇ। ਇਹ ਵਧੀਆ ਕਮਲ ਚਨੂਨ ਦੇ ਦੁਪੱਟੇ ਆ ਜੀ, ਢਾਈ ਮੀਟਰ ਦੇ ਨੇੜੇ ਹੀ ਦੁਪੱਟਾ ਰਹੂਗਾ ਜੀ ਇਹ। ਠੀਕ ਹੈ ਜੀ, ਇਹਦੀ ਪੂਰੀ ਉਹ ਲਿਆਂਦੀ ਆ ਥਾਣ, ਤੇ ਆਪਾਂ ਇਹਨੂੰ ਕਿਹੜਾ ਚਾਰ ਕੁ ਪੀਸ ਕੱਟ ਕੇ ਪਾਸੇ ਕਰ ਲਏ ਆ। ਹਾਂਜੀ, ਤੁਸੀਂ ਇੱਕ ਵਾਰ ਇੱਦਾਂ ਸੂਟਾਂ ਦਾ ਲੁੱਕ ਦੇਖ ਸਕਦੇ ਹੋ। ਉਹ ਜੋ ਫਸਟ ਪਏ ਆ ਜੀ ਸੂਟ ਦੁਪੱਟੇ ਨਾਲ ਵਾਲੇ ਕੋਟਨ ਦੇ ਆ, ਇਹ ਬਿਨ ਦੁਪੱਟੇ ਤੋਂ ਆ। ਇਹ ਕੁੜਤੇ ਪਜਾਮੇ ਆ ਜੀ, ਇਹ ਵੀ ਦੁਪੱਟੇ ਵਾਲੇ ਸਾਰੇ ਕੋਟਨ ਦੇ ਵਧੀਆ। ਇਹ ਥੋੜ੍ਹੇ ਮਹਿੰਗੇ ਆ ਤੇ ਉੱਧਰਲੇ ਥੋੜ੍ਹੇ ਸਸਤੇ ਆ ਜੀ। ਬਾਕੀ ਤੁਹਾਨੂੰ ਇਕੱਲੇ ਇਕੱਲੇ ਦਾ ਆਪਾਂ ਪ੍ਰਾਈਜ਼ ਦੱਸ ਦਿਆਂਗੇ। ਸੂਟ ਲਈ ਤੁਸੀਂ ਜ਼ਰੂਰ ਕਾਲ ਕਰੋ, ਆਪਣਾ ਵੀਡੀਓ ਦੇ ਵਿੱਚ ਨੰਬਰ ਹੁੰਦਾ ਹੀ ਆ ਨਾ ਜੀ। ਚਲੋ ਠੀਕ ਹੈ ਜੀ ਫਿਰ। ਹਾਂਜੀ, ਹੈਲੋ, ਕੀ ਹਾਲ ਹੈ ਜੀ? ਸ਼ਾਮ ਦਾ ਹੋ ਗਿਆ ਜੀ ਸਮਾਂ ਤੇ ਸਾਢੇ ਸੱਤ ਦਾ। ਅੱਜ ਸਾਰਾ ਦਿਨ ਬਹੁਤ ਬਿਜ਼ੀ ਰਹੇ ਜੀ ਆਪਾਂ, ਇੱਕ ਮਿੰਟ ਦੀ ਵੀ ਵਿਹਲ ਨਹੀਂ ਸੀਗੀ। ਤੇ ਆਪਣੇ ਕੋਲੇ ਕੱਪੜੇ ਆ ਗਏ ਆ ਜੀ, ਤੇ ਕੱਲ੍ਹ ਨੂੰ ਤੁਹਾਨੂੰ ਵੀਡੀਓ ਉਹਨਾਂ ਦੀ ਮਿਲੂਗੀ, ਪਰਸੋਂ ਮਿਲੂਗੀ ਜੀ ਉਹਨਾਂ ਦੀ ਵੀਡੀਓ ਤੁਹਾਨੂੰ, ਕੱਲ੍ਹ ਨੂੰ ਨਹੀਂ ਮਿਲਦੀ। ਤੇ ਅੱਖਾਂ ਮੇਰੀਆਂ ਬਹੁਤ ਅੱਜ ਵੀ ਲਾਲ ਹੋ ਰਹੀਆਂ ਸਵੇਰ ਦੀਆਂ, ਅੱਖਾਂ ਹੀ ਪਤਾ ਨਹੀਂ ਕੀ ਚੱਕਰ ਹੋ ਗਿਆ। ਹਾਂਜੀ, ਕਿਸੇ ਨੇ ਕਮੈਂਟ ਕੀਤਾ ਸੀ ਆਪਾਂ ਨੂੰ ਵੀ ਏਰੀਆ ਪੁੱਛਦੇ ਸੀਗੇ ਜੀ ਆਪਣਾ। ਆਪਣਾ ਏਰੀਆ ਜੀ ਬਠਿੰਡੇ ਵਾਲੀ ਸਾਈਡ ਆ, ਜ਼ਿਲ੍ਹਾ ਆਪਣਾ ਬਠਿੰਡਾ ਤੇ ਪਿੰਡ ਹੈਗਾ ਜੀ ਆਪਣਾ ਮਹਿਮਾ ਸਰਜਾ, ਮਹਿਮੇ ਸਰਜੇ ਲੱਖੀ ਜੰਗਲ ਸਾਹਿਬ ਦੇ ਨਾਲ ਹੀ ਹੈ ਜੀ ਆਪਣਾ ਪਿੰਡ, ਤੇ ਜ਼ਿਲ੍ਹਾ ਬਠਿੰਡਾ ਜੀ ਆਪਣਾ। ਤੇ ਸਹਿਜ ਵੀ ਇਸ ਤਰ੍ਹਾਂ ਕੰਮ ਕਰਿਆ ਬੈਠਾ ਇੱਧਰ, ਤੇ ਹਲੇ ਦੂਸਰਾ ਬੱਚਾ ਹੀ ਬੈਠਾ, ਤੁਸੀਂ ਸ਼ੀਸ਼ੇ ਵਿੱਚ ਵੇਖ ਸਕਦੇ ਹੋ ਉਹਦੀ ਫੋਟੋ। ਤੇ ਕੰਮ ਤਾਂ ਜੀ ਆਪਣੀ ਜ਼ਿੰਦਗੀ ਆ ਹੈ ਨਾ, ਤੇ ਪਰ ਅੱਜ ਸਵੇਰ ਦੀ ਮੈਂ ਬਹੁਤ ਬਿਜੀ ਸੀ, ਤੇ ਚਲੋ ਬਿਜੀ ਲਾਈਫ ਹੋਣਾ ਚੰਗੀ ਗੱਲ ਹੈ। ਤੇ ਕਿਤੇ ਕਿਤੇ ਬਿਜੀ ਬਾਹਲੇ ਹੋ ਜਾਈਦਾ, ਬਸ ਫਿਰ ਥੱਕ ਜਾਂਦੇ। ਅੱਜ ਮੇਰਾ ਸਿਰ ਵੀ ਬਹੁਤ ਦੁਖ ਰਿਹਾ ਇਸ ਟਾਈਮ ਤੇ ਅੱਖਾਂ ਵੀ ਮੱਚ ਰਹੀਆਂ ਨੇ, ਕਿਉਂਕਿ ਜੀ ਕੰਮ ਬਾਜ਼ਾਰ ਗਏ ਸੀਗੇ, ਉਹਦੇ ਸਦਕਾ ਫਿਰ ਇੰਨੀ ਕੁ ਤਕਲੀਫ ਤਾਂ ਚਲੋ ਆਈ ਜਾਂਦੀ ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ ਜਿਵੇਂ ਦੀ ਆਪਣੀ ਸਿਹਤ ਹੈਗੀ ਹੈ, ਜਿਵੇਂ ਤਿਵੇਂ ਗੱਡੀ ਚੱਲਦੀ ਚਲਾਈ ਜਾਂਦੇ ਹਾਂ। ਤੇ ਵਧੀਆ ਕੱਪੜੇ ਆਪਾਂ ਲੈ ਆਏ ਹਾਂ ਜੀ, ਤੁਹਾਨੂੰ ਵੀਡੀਓ ਮਿਲੂਗੀ ਛੇਤੀ।
ਅਤੇ ਪਲੀਜ਼ ਕਮੈਂਟ ਕਰਿਆ ਕਰੋ, ਜੋ ਵੀ ਕੋਈ ਡਾਊਟ ਹੁੰਦਾ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਹੈ ਨਾ। ਅਤੇ ਇੱਕ ਗੱਲ ਮੈਂ ਤੁਹਾਡੇ ਭੈਣ ਭਰਾਵਾਂ ਨਾਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ, ਜੋ ਮੈਂ ਵੀਡੀਓ 'ਚ ਕੱਪੜੇ ਦਿਖਾਉਣੀ ਆ ਜਾਂ ਮੇਰੀਆਂ ਸ਼ੋਰਟ ਵੀਡੀਓ ਦੇ ਵਿੱਚ ਆਉਂਦੇ ਆ ਜੀ ਕੱਪੜੇ, ਉਹ ਮੇਰੇ ਵਿਕ ਜਾਂਦੇ ਆ ਅਤੇ ਮੈਂ ਉਹ ਕੱਪੜੇ ਉਦੋਂ ਹੀ ਲਿਆਉਂਦੀ ਜਦੋਂ ਮੈਨੂੰ ਔਡਰ ਆਉਂਦੇ ਆ ਜੀ, ਮੈਂ ਵੇਚ ਦਿੰਦੀ ਹਾਂ। ਅਤੇ ਲੋਕ ਪਰਤਿਆਵੇ ਲੈਂਦੇ ਆ ਜੀ, ਲਈ ਜਾਣ ਦਿਓ ਜੀ ਜਿਹੜੇ ਪਰਤਿਆਵੇ ਲੈਂਦੇ, ਆਪਾਂ ਨੂੰ ਉਹਨਾਂ ਦੀ ਕੋਈ ਚੀਜ਼ ਨਹੀਂ। ਆਪਾਂ ਲੋਕਾਂ ਉਹ ਗੱਲਾਂ ਨਹੀਂ ਕਰਦੇ ਹੈਗੇ ਆ ਕਿ ਕਈ ਵਾਰ ਲੋਕਾਂ ਦੀ ਹੈਸੀਅਤ ਪੰਜ ਸੌ ਰੁਪਈਏ ਦਾ ਸੂਟ ਲੈਣ ਦੀ ਨਹੀਂ ਹੁੰਦੀ ਹੈਗੀ ਆ ਅਤੇ ਉਹ ਅਗਲਾ ਗੱਲਾਂ ਕਰਦਾ ਹੁੰਦਾ ਕਿ ਅਸੀਂ ਤਾਂ ਤੇਰੇ ਪਰਤਿਆਵੇ ਲੈਣੇ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ। ਇਹ ਸ਼ਾਇਦ ਲੋਕ ਪਰਤਿਆਵੇ ਲੈ ਕੇ ਦੇਖਦੇ ਆ ਵੀ ਇਹ ਚੀਜ਼ ਇਹਦੇ ਕੋਲ ਹੈਗੀ ਆ ਕਿ ਹੈ ਨਹੀਂ ਗੀ। ਅਤੇ ਆਪਾਂ ਕਿਸੇ ਨੂੰ ਕੋਈ ਚਾਨਣਾ ਤਾਂ ਪਾਉਣਾ ਨਹੀਂ ਹੈਗਾ ਜਾਂ ਕਿਸੇ ਨੂੰ ਸਬੂਤ ਦੇਣੇ। ਜੋ ਹੈਗਾ ਜੋ ਹੈਗਾ, ਜੋ ਨਹੀਂ ਤਾਂ ਨਹੀਂ। ਜੋ ਕਰਦੇ ਆ ਆਪਦੇ ਦਮ 'ਤੇ ਕਰਦੇ ਹਾਂ ਜੀ, ਆਪਾਂ ਕਿਸੇ ਦੀ ਮਿੰਨਤ ਨਹੀਂ ਕਰਦੇ ਜੀ। ਨਾ ਮੈਂ ਕਿਸੇ ਨੂੰ ਇਹ ਮਿੰਨਤ ਆਵਾਜ਼ ਮਾਰ ਕੇ ਆਖਿਆ ਵੀ ਤੂੰ ਆਹ ਮੇਰੇ ਕੋਲ ਚੀਜ਼ ਲੈ ਜਾ, ਅਤੇ ਨਾ ਮੈਂ ਕਿਸੇ ਨੂੰ ਫੋਨ ਲਾ ਕੇ ਆਖਿਆ ਵੀ ਤੂੰ ਆਹ ਮੇਰੇ ਕੋਲ ਚੀਜ਼ ਲੈ ਜਾ। ਜਿਹਨੇ ਜਿਹਨੇ ਖਰੀਦਣੀ ਹੈ ਖਰੀਦੇ, ਜਿਹਨੇ ਨਹੀਂ ਖਰੀਦਣੀ ਨਾ ਖਰੀਦੇ। ਇਸ ਚੀਜ਼ ਦਾ ਮੈਨੂੰ ਕੋਈ ਨਹੀਂ ਫਰਕ ਪੈਂਦਾ ਜੀ, ਠੀਕ ਹੈ ਨਾ ਜੀ। ਵਧੀਆ ਜੀ, ਆਪਦੀ ਜ਼ਿੰਦਗੀ ਐਸ਼ ਨਾਲ ਜੀਂਦੇ ਹਾਂ, ਕਿਸੇ ਸਾਲੇ ਤੋਂ ਕੋਈ ਲੈਣਾ ਨਹੀਂ, ਕਿਸੇ ਦਾ ਕੁਛ ਦੇਣਾ ਨਹੀਂ ਗਾ, ਠੀਕ ਹੈ ਨੀ। ਅਤੇ ਪਰ ਤੁਹਾਨੂੰ ਵੀ ਪਤਾ ਜ਼ਿੰਦਗੀ 'ਚ ਕੋਈ ਵੀ ਸੰਘਰਸ਼ ਆਪਾਂ ਕਰਦੇ ਹਾਂ, ਕੁੱਤੇ ਲਾਉਣ ਵਾਲੀ ਦੁਨੀਆ ਬਹੁਤ ਹੁੰਦੀ ਆ। ਕੋਈ ਚੱਕਰ ਹੀ ਨਹੀਂ ਜੀ ਇਹੋ ਜਿਹੀ ਗੱਲ ਦਾ, ਜਿਹਨੇ ਲਾਉਣੇ ਆ ਲਾਈ ਚੱਲੇ। ਪਰਮਾਤਮਾ ਦਾ ਸਾਥ ਚਾਹੀਦਾ ਜੀ ਆਪਾਂ ਨੂੰ ਕੰਮ ਕਰਨ ਵਾਸਤੇ, ਉਹ ਆਪਣੇ ਨਾਲ ਆ। ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਬਾਕੀ ਮੇਰੇ ਭੈਣ ਭਰਾ ਜੋ ਸਾਥ ਦੇ ਰਹੇ, ਬਹੁਤ ਵਧੀਆ ਲੱਗਦਾ ਜੀ। ਜਿਹਨੇ ਲੈਣੇ ਆ ਪਰਤਿਆਵੇ ਲਈ ਜਾਵੇ, ਕੋਈ ਚੱਕਰ ਹੀ ਨਹੀਂ ਜੀ ਇਹੋ ਜਿਹੀ ਗੱਲਬਾਤ ਦਾ। ਆਪਾਂ ਕਿਸੇ ਇੱਕ ਦੇ ਦਮ 'ਤੇ ਥੋੜ੍ਹੀ ਨਾ ਆਪਦਾ ਕੰਮ ਤੋਰਿਆ, ਆਪਾਂ ਆਪਦੀ ਹਿੱਕ ਦੇ ਦਮ 'ਤੇ ਤੋਰਿਆ ਜੀ, ਠੀਕ ਹੈ ਨਾ ਜੀ। ਅਤੇ ਤੋਰਿਆ ਤਾਂ ਤੋਰਿਆ, ਬਸ ਸਿੱਧੀ ਗੱਲ ਆ। ਅਤੇ ਚਲੋ ਕਰਦੇ ਹਾਂ ਆਪਾਂ ਬਲੌਗ the and ਇੱਥੇ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਾਂਗੇ। ਅਤੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ ਫਿਰ, ਓਕੇ ਬਾਏ, ਸਤਿ ਸ਼੍ਰੀ ਅਕਾਲ।